ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿੰਘਾਂ ਨੇ ਦੇਖਿਆ, ਇੱਕ ਪਾਸ ਹੀ ਗਾਰੇ ਦੀਆਂ ਕੰਧਾਂ ਨੇ, ਕੱਚੀ ਹਵੇਲੀ ਹੈ। ਪਾਤਸ਼ਾਹ ਦੇਖ ਕੇ ਕਹਿੰਦੇ, ਜਿਸ ਖਿੱਤੇ ਮੇਂ ਹਮ ਕਹਤੇ ਥੇ ਆਨਾ ਇਹ ਵਹੀ ਹੈ, ਜਿਸ ਖਿੱਤੇ ਮੇਂ ਹਮ ਕਹਤੇ ਥੇ ਆਨਾ ਇਹ ਵਹੀ ਹੈ। ਇਹ ਉਹੀ ਜਗ੍ਹਾ ਹੈ ਜਿੱਥੇ ਤੁਹਾਡੀਆਂ ਸ਼ਹੀਦੀਆਂ ਹੋਈਆਂ ਨੇ। ਦੋ ਪਾਕ ਮੋਤੀ ਮੈਂ ਓ ਸਰਸਾ ਦੀ ਭੇਟ ਕਰ ਆਇਆ ਹਾਂ, ਦੋ ਲਾਲ ਮੈਂ ਉੱਥੇ ਗਵਾ ਲਏ ਨੇ, ਰਹਿੰਦੇ ਦੋ ਲਾਲ ਮੇਰੇ ਇਸ ਮੈਦਾਨੇ ਜੰਗ ਦੇ ਅੰਦਰ ਸ਼ਹੀਦ ਹੋਣਗੇ। ਇਹ ਉਹੀ ਜਗ੍ਹਾ ਹੈ ਭਾਈ ਦਇਆ ਸਿੰਘ ਜੀ, ਜਿਸ ਖਿੱਤੇ ਮੇਂ ਹਮ ਕਹਤੇ ਥੇ ਆਨਾ ਇਹ ਵਹੀ ਹੈ, ਜਿਸ ਜਗ੍ਹਾ ਪੇ बच्चों को कटाना ये वही है, मट्टी कह देती है ठिकाना ये वही है, जिस जां पे लुट के है जाना ये।